קר קל סוניא ਕੇ ਗੁਰੂ ਦੀ ਕਿਰਪਾ ਨਾਲ ਮੈਨੂੰ ਜੋ ਸੇਵਾ ਮਿਲੀ ਆਪ ਲਈ ਬ੍ਰਿਨੇ ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾਲ ਹੋਏ ਮੇਰੇ ਕੋਈ ਮੇ ਗੁਣ ਨਹੀਂ ਆਦਾ ਕੋਈ ਵੀ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸਕੀਲ ਲਿਆ ਜਦ ਸਭ ਪਹੀਆਂ ਵੀ ਤੇ ਮਤ ਹੋ ਜਾਂਦਾ ਨਾ ਇਹਦਾ ਮੇਰਾ ਮਨ ਕਿਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਰ ਚ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੇ ਜੋ ਕਰਦਿਆਂ ਸੇਵਾ ਬੇਹਦ ਗਲਤੀ ਹੋਈ ਹੋਣਗੀਆਂ ਉਹ ਸੰਗਤ ਮਾਵੇ ਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਮੈਨੂੰ ਇਹ ਮੈਂ ਮਾਫੀ ਮੰਗਣਾ ਸੰਕੁਲ ਠੀਕ ਹੈ ਜੇ ਲੜਕਾ ਕਰਿਆ ਸੇ ਬੜੀ ਤਰੀਆ ਵੀ ਕਿਰਪਾ ਨਾਲ ਗੁਰੂ ਜੀ ਤੁਹਾਨੂੰ ਪਤਾ ਹੈ ਬੜੇ ਮਾਰੇ ਸਮੇਂ ਆਏ ਆਤਵਾਦ ਦਾ ਸਮਾਂ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹਾਈ ਪੰਦਰ ਆਗੇ ਹਾਂ ਆਤਵਾਦ ਬੁਸ਼ ਫੇਛਾਪੇ ਮਾਦਰੀ ਹੈ ਕਿਵੇਂ ਉਹਦੇ ਹਾਈ ਭਰਦਾ ਰਿਹਾ ਬੜਾ ਖਤਰਨਾਕ ਸਮੇਂ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਮੇਰੇ ਵੀ ਕੋਈ ਗੁਣਿਆ사 ਜੇ ਮੈਨੂੰ ਗੰਠੀ ਵਾਲਾ ਕੋਈ ਕੋਈ ਨਹੀਂ ਹੈ ਉਡੀ ਕਿਰਪਾ ਨਾਲ ਆਪੇ ਮਗਰੰਥੀ ਬਣਾ ਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਤਾਂ ਦਾ ਮੈਨੇ ਬਹੁਤ ਦੀ ਬਤ ਪਿਆਰ ਮੇਰਾ ਜੋ ਮੇਰੀ ਬਿਆਨ ਜਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਤਾਂ ਨੂੰ ਤੇ ਮੈਂ ਵਾਰ-ਵਾਰ ਹੀ ਇਹ ਕਹਿੰਦਾ ਸੰਤਾਂ ਨੂੰ ਮਾਫ ਕਰਤਾਂ ਕਿਉਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਿੰਘ ਜੀ ਬਾਈ ਸਵਿੰਦਰ ਸਿੰਘ ਹੋਣਾ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲ ਬਤੌਰ ਗਰੰਠੀ ਤੌਰ ਲਈ ਇਹ ਸਾਧ ਸੰਗਤ ਦੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੱਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਿ ਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਣ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਨ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਢਗਾਂ ਦੀ ਹੈ ਕਿ ਆਲੇ ਦੁਆਲੇ ਜਾਣਦੀਆਂ ਨੇ ਕਿਹੜਾ ਜੀ ਇਮਾਨਦਾਰੀ ਕਿੰਨੇ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂਹ ਨੇਰੇ ਸਾਡੀਆਂ ਬੀਬੀਆਂ ਪਟੜਾ ਲੜਕੀਆਂ ਵੀ ਕੋਕਤੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਵਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਐਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੋ ਸਕਤਾ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ-ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਤੱਕ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤ ਹਰ ਮਹੀਨੇ ਗਿਆਰਾ ਪੱਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਦੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਹੈ ਕੋਈ ਕਮੀ ਨਹੀਂ ਉਹਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਗੁਰੂ ਘਰ ਦੀ ਸੇਵਾ ਵਿੱਚੋਂ ਬੜੀ ਮਦਦ ਕੀਤੀ ਜਾਵੇ ਥੋੜੀ ਬਹੁਤੀ ਜਿੰਨਾ ਚਿਰ ਉਹਨਾਂ ਦੀ ਗੁਰੂ ਕਿਰਪਾ ਕਰ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਾੜ ਲੰਮੀ ਕਰੇ ਸੇਹ ਦੀ ਚੜ੍ਹ ਦੀ ਖੜਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਸ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗਤ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਪਰਿਵਾਰ ਦੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨੇ ਨਪੜਾ ਪੈਣ ਉਹਨਾਂ ਦੀ ਹੈ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕਾਂ ਨਾਲ ਸਾਰਿਆਂ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਅੱਜ ਤੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅਗੇ ਸਾਡਾ ਸਾਰਿਆਂ ਦਾ ਸੰਗਤ ਦਾ ਫਰਜ਼ ਬੰਦਾ ਹੁਣ ਦਾ ਮਾਨ ਸਨਮਾਨ ਕਰਨਾ ਹੁਣ ਦਾ ਇਜਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੁਸਾਸਿ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫਜ਼ਾਂ ਨਾਲ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ